ਬਿਆਲੀ ਨੰਬਰ ਵਾਰਡ ਜਲੰਧਰ ਵੈਸਟ ਜਿਮਨੀ ਚੋਣ ਹੋ ਰਹੀ ਹੈ ਔਰ ਮੈਂ ਤੇ ਸੁਰਿੰਦਰ ਕੌਰ ਜੀ ਜਿਹੜੇ ਕਿ ਚੁਣਾਵ ਲੜ ਰਹੇ ਹੈ, ਅੱਜ ਅਸੀਂ ਬਿਆਲੀ ਵਾਰਡ ਬਿਆਲੀ ਨੰਬਰ ਵਾਰਡ 'ਚ ਘੁੰਮ ਰਹੇ ਹਾਂ। ਆ ਉੱਤੇ ਜਿਹੜੇ ਝੰਡੇ ਲੱਗੇ ਆ ਬੀਜੇਪੀ ਦੇ ਆ, ਚਾਰ ਚੁਫੇਰੇ ਬੀਜੇਪੀ ਜਾਂ ਆਮ ਆਦਮੀ ਪਾਰਟੀ ਦੇ ਝੰਡੇ ਲੱਗੇ ਆ। ਔਰ ਬੀਜੇਪੀ ਵਾਲੇ ਉਹ ਲੋਕ ਹੈ ਜਿਨ੍ਹਾਂ ਇਹਨਾਂ ਲੋਕਾਂ ਨੇ ਬੀਜੇਪੀ ਵਾਲਿਆਂ ਨੂੰ ਜਿਤਾਇਆ ਪਹਿਲਾਂ। ਮੁੰਡਾ ਇਹ ਹੁਣ ਪਹਿਲਾਂ ਕਾਂਗਰਸ ਚ ਹੁੰਦਾ ਸੀ ਕਿਸੇ ਵੇਲੇ, ਫਿਰ ਆਮ ਆਦਮੀ ਪਾਰਟੀ ਚ ਤੇ ਹੁਣ ਬੀਜੇਪੀ ਚਲਾ ਗਿਆ। ਔਰ ਜਿਹੜੇ ਨੌਜਵਾਨ ਸਾਥੀ ਨੂੰ ਆਮ ਆਦਮੀ ਪਾਰਟੀ ਚੋਂ ਜਿਤਾਇਆ ਸੀ, ਹੁਣ ਬੀਜੇਪੀ ਦੇ ਝੰਡੇ ਲੱਗਿਆ ਔਰ ਬੀਜੇਪੀ ਚ ਚਲਾ ਗਿਆ। ਲਾਲਾ ਜੀ, ਬਾਊ ਜੀ ਸਾਡੇ, ਅਸੀਂ ਡੋਰ ਟੂ ਡੋਰ ਕਰ ਰਹੇ ਸਾਂ ਤੇ ਇਹੀ ਲੋਕ ਕਾਉਂਸਲਰ ਸੀ, ਇਹੀ ਐਮਐਲਏ ਸਨ। ਤੇ ਆ ਪਾਣੀ ਦਾ ਹਾਲ ਹੈ ਗੰਦੇ ਦਾ, ਇਸ ਤਰ੍ਹਾਂ ਦਾ ਇਸ ਮਹੱਲੇ ਦਾ ਹਾਲ ਹੈ ਜਿੱਥੋਂ ਜਿੱਥੇ ਜਿਹੜੀ ਜਿਹੜਾ ਰਿੰਕੂ ਹੈ, ਸੁਸ਼ੀਲ ਰਿੰਕੂ, ਮੈਂਬਰ ਆਫ ਪਾਰਲੀਮੈਂਟ ਬਣਿਆ ਆਮ ਆਦਮੀ ਪਾਰਟੀ ਤੋਂ ਤੇ ਹੁਣ ਬਣਿਆ ਬੀਜੇਪੀ ਤੋਂ, ਹੁਣ ਹਾਰਿਆ ਬੀਜੇਪੀ ਤੋਂ ਲੜਿਆ। ਆ ਉਹਨਾਂ ਦੇ ਵਾਰਡ ਦਾ ਹਾਲ ਹੈ। ਤੇ ਜਿਹੜੇ ਮੁੰਡੇ ਨੂੰ ਤੁਸੀਂ ਜਿਤਾਇਆ ਸੀ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਕੇ ਹੁਣ ਨਵੀਂ ਪਾਰਟੀ ਤੋਂ ਐਮਐਲਏ ਬਣਨਾ ਚਾਹੁੰਦਾ ਹੈ, ਸ਼ੀਤਲ ਅੰਗੁਰਾਲ, ਉਹਨਾਂ ਨੇ ਸੰਭਾਲਿਆ ਨਹੀਂ ਆਪਦੇ ਮਹੱਲਿਆਂ ਨੂੰ ਤੇ ਆਹ ਹਾਲ ਹੈ ਮਹੱਲਿਆਂ ਦਾ। ਆਮ ਆਦਮੀ ਪਾਰਟੀ ਦੇ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਮਾਨ ਸਾਹਿਬ,
ਇੱਥੇ ਕੋਠੀ ਲੈਣ ਜੀ ਆ ਕੇ।
ਲੋਕਾਂ ਤੋਂ ਤੁਸੀਂ ਵੋਟਾਂ ਲੈਣੀਆਂ ਚਾਹੁੰਦੇ ਹੋ, ਤੁਸੀਂ ਆਖਿਆ ਅਸੀਂ ਕੋਠੀ ਵੀ ਲਵਾਂਗੇ, ਕੋਠੀ ਲਈ ਵੀ ਹੈ। ਆਹ ਮਹੱਲੇ ਵਾਲਿਆਂ ਦਾ ਜਿਹੜਾ ਜਿਉਣਾ ਉਹ ਇਸ ਤਰ੍ਹਾਂ ਦੇ ਹਾਲਾਤ ਹੈ। ਬਿਆਲੀ ਨੰਬਰ ਵਾਰਡ, ਕਿਸ ਮੂੰਹ ਦੇ ਨਾਲ ਤੁਸੀਂ ਲੋਕ ਵੋਟਾਂ ਮੰਗ ਰਹੇ ਹੋ? ਬੀਜੇਪੀ ਵਾਲੇ, ਤੁਹਾਡੀ ਦਿੱਲੀ ਸਰਕਾਰ ਹੈ। ਕਿਸ ਮੂੰਹ ਦੇ ਨਾਲ ਆਮ ਆਦਮੀ ਪਾਰਟੀ ਵੋਟਾਂ ਮੰਗ ਰਹੀ ਹੈ? ਤੁਹਾਡੀ ਪੰਜਾਬ ਸਰਕਾਰ ਹੈ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਔਰ ਇਸ ਖਾਸ ਕਰਕੇ ਮਹੱਲੇ ਦੇ ਲੋਕਾਂ ਨੂੰ, ਇਹ ਤੁਹਾਡਾ ਹਾਲ ਤੁਹਾਡੇ ਕਰਕੇ ਹੈ, ਸਾਡੇ ਕਰਕੇ ਨਹੀਂ ਹੈ। ਇਹਦੇ ਕਸੂਰਵਾਰ ਅਸੀਂ ਆਪ ਹਾਂ। ਇਹੋ ਜਿਹੇ ਲੋਕਾਂ ਨੂੰ ਚੱਲਦਾ ਕਰੋ, ਇਹਨਾਂ ਨੂੰ ਸਭ ਸਿਖਾਓ ਵੀ ਤੁਹਾਡੀ ਸਰਕਾਰ ਬਣਾਈ ਆ, ਹਜੇ ਢਾਈ ਸਾਲ ਤੁਹਾਡੀ ਸਰਕਾਰ ਦੇ ਹੋਰ ਪਏ ਹੈ। ਔਰ ਤੁਸੀਂ ਪਹਿਲਾਂ ਸਾਡੇ ਮਹੱਲਿਆਂ ਦੀ ਜਿਹੜੀ ਨੁਹਾਰ ਹੈ, ਸਾਨੂੰ ਪੀਣ ਵਾਲਾ ਪਾਣੀ ਚੰਗਾ ਨਹੀਂ ਮਿਲਦਾ, ਸਾਡੀ ਗਲੀਆਂ ਦੇ ਵਿੱਚ ਗੰਦ ਹੈ, ਸਾਡੇ ਬੱਚਿਆਂ ਨੂੰ ਬਿਮਾਰ ਹੋ ਸਕਦੇ ਹੈ। ਸਾਨੂੰ ਹਜ਼ਾਰ ਰੁਪਇਆ ਬੇਸ਼ੱਕ ਨਾ ਦਿਓ, ਨਾ ਦਿਓ ਆਟਾ, ਲੇਕਿਨ ਕਮ ਸੇ ਕਮ ਸਾਨੂੰ ਸਾਫ਼ ਸੁਥਰੀਆਂ ਗਲੀਆਂ ਤੇ ਸਾਡਾ ਪੀਣ ਵਾਲਾ ਪਾਣੀ ਵਧੀਆ ਦਿਓ।
ਸੋ ਫੇਰ ਤੁਸੀਂ ਇਹਨਾਂ ਨੂੰ ਵੋਟ ਪਾਉਣ ਜਾਇਓ, ਇਹਨਾਂ ਨੂੰ ਸਬਕ ਸਿਖਾਓ ਤਾਂ ਜੋ ਡਰਦੇ ਅਗਲੇ ਢਾਈ ਸਾਲ ਤੁਹਾਡੇ ਕੰਮ ਕਰਨ। ਜੇ ਤੁਸੀਂ ਦੁਬਾਰੇ ਇਹਨਾਂ ਨੂੰ ਵੋਟਾਂ ਪਾਤੀਆਂ ਤਾਂ ਇਹ ਮਹਿਸੂਸ ਕਰਨਗੇ ਕਿ ਅਸੀਂ ਚੰਗੇ ਕੰਮ ਕਰਦੇ ਹਾਂ ਤੇ ਲੋਕਾਂ ਨੇ ਸਾਨੂੰ ਫੇਰ ਵੋਟਾਂ ਪਾਤੀਆਂ। ਪੈਨਸ਼ਨਾਂ ਅਸੀਂ ਵਧਾਈਆਂ, ਬੱਸਾਂ ਦਾ ਕਿਰਾਇਆ ਅਸੀਂ ਮਾਫ ਕੀਤਾ, ਲੜਕੀ ਦੇ ਵਿਆਹ ਤੇ ਵੱਧ ਪੈਸੇ ਦੇਣ ਅਸੀਂ ਲੱਗੇ। ਜੋ ਕੰਮ ਕੀਤਾ ਉਹ ਕਾਂਗਰਸ ਨੇ ਕੀਤਾ, ਜਿੰਨਾ ਵੀ ਕੀਤਾ। ਢਾਈ ਸਾਲ ਦੀ ਝਾੜੂ ਦੀ ਸਰਕਾਰ ਹੈ। ਮੇਰੀ ਬੇਨਤੀ ਹੈ, ਢਾਈ ਸਾਲ ਰਹਿ ਗਏ। ਅੱਜ ਸੁਰਿੰਦਰ ਕੌਰ, ਜਿਹੜੀ ਪੰਜਾਹ ਪਰਸੈਂਟ ਔਰਤਾਂ ਦੀ ਆਬਾਦੀ ਹੈ, ਪਹਿਲੀ ਵਾਰੀ ਕਿਸੇ ਔਰਤ ਨੂੰ ਕਾਂਗਰਸ ਪਾਰਟੀ ਨੇ ਤੇ ਇਹਨਾਂ ਪਾਰਟੀਆਂ ਨੇ ਟਿਕਟ ਦਿੱਤੀ ਹੈ, ਨਹੀਂ ਤਾਂ ਹਮੇਸ਼ਾ ਮਰਦਾਂ ਨੂੰ ਟਿਕਟ ਮਿਲਦੀ ਰਹੀ ਹੈ। ਸੋ ਮੇਰੀ ਬੇਨਤੀ ਹੈ, ਸਾਰੀਆਂ ਮਾਈਆਂ, ਭੈਣਾਂ, ਬੀਬੀਆਂ ਦਾ ਖਾਸ ਕਰਕੇ ਫਰਜ਼ ਬਣਦਾ ਹੈ ਕਿ ਇੱਕ ਔਰਤ ਹੋਣ ਦੇ ਨਾਤੇ ਔਰਤ ਦਾ ਸਾਥ ਦੇਣਾ ਚਾਹੀਦਾ ਹੈ। ਵਿਧਵਾ ਔਰਤ ਜਿਹਨੇ ਆਪਦਾ ਜੀਵਨ ਚੰਗੇ ਤਰੀਕੇ ਨਾਲ ਬਤੀਤ ਕਰਕੇ ਸਮਾਜ ਦੀ ਸੇਵਾ ਕੀਤੀ ਔਰ ਚਾਰ ਵਾਰ ਲਗਾਤਾਰ ਕਾਉਂਸਲਰ ਬਣੀ ਹੈ, ਡਿਪਟੀ ਮੇਅਰ ਹੈ। ਸੋ ਮੈਂ ਆਸ ਕਰਦਾ ਕਿ ਅਗਰ ਤੁਸੀਂ ਆਪਣੇ ਬੱਚਿਆਂ ਨੂੰ ਚਾਹੁੰਦੇ ਹੋ ਤੇ ਆ ਗਲੀਆਂ ਸਾਫ਼ ਸੁਥਰੀਆਂ ਚਾਹੁੰਦੇ ਹੋ ਤਾਂ ਸੁਰਿੰਦਰ ਕੌਰ ਨੂੰ ਵੋਟਾਂ ਪਾ ਕੇ ਮੇਰੇ ਸਾਡੇ ਮਾਤਾ ਜੀ ਨੂੰ ਜਿਤਾਓ ਤੇ ਫੇਰ ਇਹ ਆਪ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਗਲੀਆਂ 'ਚ ਅਸੀਂ ਪਹਿਰਾ ਦੇ ਕੇ ਆ ਤੁਹਾਡੇ ਕੰਮ ਕਰਾਵਾਂਗੇ। ਬਹੁਤ ਬਹੁਤ ਧੰਨਵਾਦ। ਔਰ ਆਮ ਆਦਮੀ ਆਮ ਆਦਮੀ ਪਾਰਟੀ, ਸ਼ਰਮ ਆਉਣੀ ਚਾਹੀਦੀ ਹੈ ਵੋਟਾਂ ਮੰਗਦਿਆਂ ਨੂੰ। ਤੇ ਆ ਸ਼ੀਤਲ ਅੰਗੁਰਾਲ ਸਾਹਿਬ ਤੇ ਰਿੰਕੂ ਨੂੰ, ਜਿਨ੍ਹਾਂ ਲੋਕਾਂ ਨੇ ਆਪਦੇ ਆਪਦੇ ਘਰ ਬਣਾ ਲਏ, ਆਪਦਾ ਸਭ ਕੁਝ ਬਣਾਇਆ, ਰੋਜ਼ਾਨਾ ਪਾਰਟੀਆਂ ਬਦਲੀਆਂ, ਲੋਕਾਂ ਨੂੰ ਬੇਵਕੂਫ ਬਣਾਇਆ, ਅੱਜ ਫੇਰ ਵੋਟਾਂ ਮੰਗ ਰਹੇ। ਸੋ ਆਸ ਕਰਦਾ ਕਿ ਤੁਸੀਂ ਸਾਰੇ ਜਾਣੇ ਸੁਰਿੰਦਰ ਕੌਰ ਭੈਣ ਜੀ ਨੂੰ ਪੰਜੇ ਦਾ ਬਟਨ ਦਬਾ ਕੇ ਕਾਮਯਾਬ ਬਣਾਓਗੇ। ਧੰਨਵਾਦ।
Subscribe to One India channel and never miss an update.